ਵਧੀਆ ਆਪਣੇ ਬਾਂਹ ਚ ਵੀ ਫੇਰ ਨਹੀਂ ਸਾਰੇ ਪਿਆ
ਮੈਂਬਰ ਸਾਹਿਬ ਹੁਣ ਦੇਈ ਵਿਚਾਰ ਆਪਦਾ।
ਹੈਗੇ ਇਹਨੇ ਡਰਾਮੇ ਆ ਮਿੱਠੂ ਕੇ ਤਾਂ। ਹੋਰ ਕੋਈ ਕੰਮ ਤਾਂ ਕੰਮ
ਉਹ ਕੌਣ ਹੋ ਗਿਆ ਬੱਬਣਾ?
ਬੱਬਣ ਦਾ ਨਹੀਂ ਕੋਈ ਨਹੀਂ ਜਾਣੀ
ਉਹ ਨਹੀਂ ਕਿਦਾ ਬੋਰ ਨਹੀਂ ਮਗਰੀ।
ਨਹੀਂ ਆਉਂਦਾ ਉਹ ਤਾਂ ਮੈਨੂੰ ਲੱਗਦਾ ਤਾਂ ਗੰਜਾ ਫਿਰਦਾ ਉਹ ਗੰਜਾ ਉਹ ਤਾਂ
ਟਰੈਕਟਰ ਤੇ ਬੈਠਾ, ਕਾਲਾ ਹੈ ਕਾਲਾ।
ਕਾਲਾ ਕਿ ਪੀਲਾ ਆਏ ਤਾਂ ਪਤਾ ਲੱਗ ਜੂ।
ਕੀ ਪਤਾ ਕਿੱਥੋਂ ਤੱਕ ਆਊ ਅਗਲਾ। ਬੱਬਣ ਕੇ ਘਰੇ ਆਉਂਦਾ ਉਹਨੂੰ। ਬੱਬਣ ਨਹੀਂ ਆਇਆ ਕੋਲੇ ਬੀਜੀਆਂ ਨੇ
ਇਸ ਵੇਲੇ ਬਾਈ ਸਾਰੇ ਸੁੱਤੇ ਪਏ ਹੁੰਦੇ ਆ, ਸਭ ਸੁੱਤੇ ਪਏ ਹੁੰਦੇ ਆ ਇਸ ਵੇਲੇ, ਜਿਹੜੇ ਵੇਲੇ ਆਪਾਂ ਲਾਈਵ ਹੋਏ ਬੈਠੇ ਆ ਤੇ ਆਪਾਂ ਕੰਮ ਕਰੀ ਜਾਂਦੇ ਆ।
ਇੱਥੇ ਬੀਜੀ ਹੁੰਦਾ ਉਹ ਇਹ ਕਿ ਨਹੀਂ ਬੀਜਿਆ।
ਕਣਕ ਦੇਖ ਉਗਰੀ, ਅਗਲਾ ਕਹਿੰਦਾ ਗਰਮੀ 'ਚ ਕਣਕ ਨਹੀਂ ਉਗਰਦੀ ਨਾ
ਕੋਈ ਨਹੀਂ ਕਿਹਾ। ਕਣਕ ਫਿਰ ਪਾਣੀ ਲੱਗ ਗਿਆ ਬਾਈ, ਜਰਮੀਨੇਸ਼ਨ ਹੋ ਗਈ ਉਹਦੀ।
ਯਾਰ। ਭੈਣਾ ਉਹਦਾ ਸਿਆਲ 'ਚ ਕਣਕ ਕਿਵੇਂ ਨਹੀਂ ਉੱਗਾ, ਹੁਣ ਉਗਰੀ ਖੜੀ ਹੈ, ਕਮਾਲ ਹੀ ਹੋ ਗਿਆ ਨਾ।
ਤੇ ਤਾਂ ਨਹੀਂ ਮਿਲਦਾ ਸਿਆ ਚ ਹੁਣ ਤਾਂ ਤੇਰੇ ਅੱਖਰਾਂ ਨੂੰ ਤਾਂ ਥੱਲੋਂ ਕਹਿੰਦਾ ਵੀ ਚੱਲ ਤਾਂ ਨੂੰ।
ਆਹ ਤਾਂ ਮੋਟਾ ਜਿਹਾ ਯਾਰ
ਚਾਹ ਪੀ ਲਓ ਬਈ, ਆ ਜਾਓ ਕਰਕੇ ਗੱਲਬਾਤ ਮੈਂਬਰ ਨਾਲ। ਮੈਂਬਰ ਦੀ ਪਾਰਟੀ ਨੇ 24,000 ਏਕੜ ਜ਼ਮੀਨ ਖਰੀਦਣੀ ਹੈ ਤੇ ਲੁਧਿਆਣੇ ਦੇ ਵਿੱਚ ਕਿੰਨੇ ਪਿੰਡ ਠਾਉਣੇ ਆ? 35 ਖਣੀ 36। ਮੈਂਬਰ ਸਾਹਿਬ ਫਿਰ ਇੰਨੀ ਦੁਨੀਆ ਜਾਊਗੀ ਕਿੱਥੇ?
ਪ੍ਰਾਈਵੇਟ ਬੰਦੇ ਨੇ ਖਰੀਦਣੀ ਹੋਣੀ ਆ ਬਈ, ਸਰਕਾਰ ਕੋਲੇ ਤਾਂ ਪੈਸੇ ਤਾਂ ਹੈ ਨਹੀਂ।
ਅਡਾਨੀ ਨੇ ਖਰੀਦੀ ਹੋਊ ਬਈ ਜਾਂ
ਹਾਂ
ਤੇ ਫਿਰ ਉਹ ਫਿਰ ਇੰਨੇ ਬੰਦੇ ਜਾਣਗੇ ਕਿੱਥੇ ਯਾਰ?
ਅੰਬਾਨੀ ਨੇ ਆ ਭਰਾ।
ਕਿਤੇ ਜਾਣ, ਮੈਂ ਤੈਨੂੰ ਦੱਸਤਾ ਉਹੀ ਸ਼ਹਿਰ 'ਚ ਉਹ ਵੜ ਜਾਵੇ ਜਿਹੜਾ ਉਹ ਕਰਨਗੇ, ਹੋਰ ਕੀ ਕਰਨਾ।
ਉਹ ਤਾਂ ਖਰੀਦ ਲੈਣਗੇ ਜਿਹੜੇ ਪੈਸੇ ਉਹਨਾਂ ਨੂੰ ਦੇਣਗੇ ਉਹੀ ਆਪਾਂ ਉਹ ਖਰੀਦ ਲਾਂਗੇ ਇੱਕ ਇੱਕ ਫਲੈਟ।
ਫਲੈਟ ਤਾਂ ਕਹਿੰਦੇ ਦੇਣਗੇ ਇੱਕ,
ਬਾ ਫੇਰ ਕੀ ਲੋੜ ਆ।
ਤੇ ਫਿਰ ਪੈਦਾਵਾਰ ਕਿੱਥੇ ਹੋਊਗੀ?
ਜ਼ਮੀਨਾਂ ਲੋਕ ਲੈ ਬਥੇਰੇ ਬਾਹਰ ਜਾਂਦੇ ਵੇਚੀ ਜਾਂਦੇ ਆ, ਉਹਨੇ ਜਿਹੜੇ ਪੈਸੇ ਬਥੇਰੇ ਦੇਣਗੇ ਨਾ, 2 ਕਰੋੜ ਦੇਣਗੇ ਕਿੱਲੇ ਕਿ 3 ਕਰੋੜ।
ਆ ਜਾਂਦਾ ਜਹਾਜ਼ ਓਏ।
ਤੇ ਬੰਦਾ ਪੈਸੇ ਲੈ ਕੇ ਜਾਊ ਕਿੱਥੇ?
ਜਾਊ ਕਿਤੇ ਹੋਰ ਕਿਤੇ ਜ਼ਮੀਨ ਬਣਾਊਗਾ। ਜੇ 30 ਕਿੱਲੇ ਬਣਦੀ ਅਗਲੇ ਨੂੰ 4 ਕਿੱਲੇ ਵੇਚ ਕੇ 5
ਤੇ ਹਾਂ ਫਿਰ ਜੇ ਮੰਨ ਲਓ ਇੱਕ ਬੰਦੇ ਨੇ ਇੱਕ ਕਿੱਲਾ ਵੇਚ, ਮੰਨ ਲਾ ਤੂੰ ਕਰੋੜ ਦੀ ਕਿੱਲਾ ਜ਼ਮੀਨ ਵੇਚੀ, ਠੀਕ ਹੈ, ਉਹਨੇ ਜਾ ਕੇ 4 ਕਿੱਲੇ ਜ਼ਮੀਨ ਲੈ ਲਈ 25 ਲੱਖ ਨੂੰ ਕਿੱਲਾ। ਹੁਣ ਮੰਨ ਲਾ ਵੀ ਕਿਸੇ ਬੰਦੇ ਕੋਲੇ ਕਿੱਲਾ ਜ਼ਮੀਨ ਸੀ, ਉਹਦੀ ਕਿਸੇ 'ਚ ਦੋ ਸੀਗੀ, ਤੇ ਉਹ ਬੰਦੇ ਕੋਲੇ ਹੁਣ 5-7 ਕਿੱਲੇ ਜ਼ਮੀਨ ਵੇਚ ਕੇ ਆਇਆ। ਜਿਹੜਾ ਬੰਦਾ ਆ ਕੇ ਉਹ 5-7 ਕਿਸਾਨਾਂ ਨੂੰ ਹੋਰ ਉਜਾੜੂਗਾ 25 ਲੱਖ ਦੇ ਹਿਸਾਬ ਨਾਲ, ਫਿਰ ਜਿਹੜੇ ਉਹ ਉਜੜਨਗੇ ਉਹ ਕਿੱਥੇ ਜਾਣਗੇ?
ਆਈ ਨਾ ਹਰੇਕ ਤਾਂ ਹੀ ਲੈਂਦਾ ਹੁਣ ਕੀ ਪਤਾ ਅਗਲਾ ਕਈ ਤਾਂ ਹੁਣ ਚੰਡੀਗੜ੍ਹ ਲੈ ਜਾਣਗੇ, ਪ੍ਰਾਪਰਟੀ ਵੀ ਵਧੀ ਜਾਂਦੀ ਆ, ਅੱਡ ਅੱਡ ਪੈਸੇ ਥਾਂ ਵਾੜਨਗੇ ਯਾਰ ਇਹਨਾਂ ਨੂੰ ਮਿਹਨਤ।
ਤੇ ਡਿਫੈਂਡਰਾਂ ਵਾਲੀ ਗੱਲ ਤਾਂ ਦੱਸ ਫਿਰ।
ਹਾਂ ਉਹ ਵੀ ਕਢਾਉਣਗੇ, ਕੋਠੀਆਂ ਪਾ ਲੈਣਗੇ ਵੀ ਚੰਗਾ ਚੱਲ ਘਰ ਵੀ ਬਣਾ ਲਈਏ ਹੁਣ, ਕਾਰਾਂ ਵੀ ਕਢਾ ਲੈਣਗੇ ਚੰਗੀਆਂ।
ਤੇ ਉਦੋਂ ਬਾਅਦ
ਕਈ ਫੁਕਰੇ ਹੋਣਗੇ ਮਿੰਟਾਂ ਪਾ ਕੇ ਕੋਠੀ ਕਾਰ ਕਢਾਉਣਗੇ ਵੱਡੀ, ਬਸ ਮੁੱਕ ਜਾਣਗੇ। ਐ ਹੁੰਦੇ ਆ ਜਿਹੜੇ ਕਿਰਸੀ ਹੋਏ
ਚ ਫਿਰ ਉਹ ਕਿੱਥੇ ਬੈਠਣਗੇ ਫਿਰ?
ਫਿਰ ਭੀਖ ਮੰਗਣਗੇ,
ਸੜਕਾਂ ਤੇ,
ਬੋਲੀ ਜਾਂਦੇ
ਸੜਕਾਂ ਤੇ ਆਉਣਗੇ। ਸਹੀ ਗੱਲ ਆ ਬਈ ਮੁੰਡੇ ਦੀ।
ਫਿਰ ਹੌਲੀ ਹੌਲੀ ਡਿਫੈਂਡਰ ਵੇਚ ਦੇਣਗੇ।
ਹੌਲੀ ਹੌਲੀ ਡਿਫੈਂਡਰ ਪਹਿਲਾਂ ਟਾਇਰ ਵੇਚਣਗੇ ਡਿਫੈਂਡਰ ਦੇ।
ਕਿਉਂ ਯਾਰ, ਲੈ ਬੜਾ ਲੱਗਦਾ ਲਾ ਜੀ ਪੱਟ।
ਸਾਡੇ ਕੰਨੀ ਬੰਦਾ ਆਉਂਦਾ ਸੀ ਵਿਚਾਰਾ, ਰਾਹ 'ਚ ਮੁੜ ਗਿਆ, ਉਹਨੇ ਕਿਹਾ ਚਾਹ ਤਾਂ ਮੁਕਾ ਲਈ ਉਹਨਾਂ ਨੇ।
ਨਾ ਨਾ, ਉਹ ਇੰਨਾ ਉੱਲੇ ਆ ਗਿਆ ਬੱਬਰ ਦੇ ਘਰਾਂ।
ਸਫਲ ਕਿਸਾਨ ਬਾਈ ਆਪਣੇ ਝੋਨਾ ਬੀਜੀ ਜਾ ਰਹੇ ਅੱਜ, ਤੇ ਝੋਨਾ ਬੀਜਣ ਤੋਂ ਬਾਅਦ ਹੁਣ ਚਾਹ ਚੂਹ ਪੀ ਜਾਂਦੇ ਆ ਮੁੰਡੇ।
ਸਫਲ ਕਿਸਾਨ ਕਾ ਤਾਂ ਕਹਿਣਾ ਹੁੰਦਾ ਬੇਇੱਜ਼ਤੀ ਹੋਈ ਸੀ।
ਉਧਰ ਪਵਨ ਗੁਰੂ ਪਾਣੀ ਪਿਤਾ ਅੱਜ ਆਏ ਆ।
ਕੀ ਦੇਖੀ,
ਮੁੰਡੇ ਦਾ ਨਾਂ ਪਵਨ।
ਸਫਲ ਕਿਸਾਨ ਤਾਂ ਨਹੀਂ ਨੇ ਕਿਹਾ ਹੀ ਆਪਣਾ ਹੀ
ਕਿਵੇਂ
ਕੀ ਲਿਖਿਆ ਜੀ?
ਹਨਾ।
ਕਿਵੇਂ
ਸਫਲ ਕਿਸਾਨ ਪਤਾ ਨਹੀਂ ਕਿਸੇ Video ਵੀ ਵਾਇਰਲ ਹੋਈ ਸੀ ਕੋਈ ਹਨਾ,
ਕਿੱਥੋਂ ਦੀ?
ਸਫਲ ਕਿਸਾਨ ਤਾਂ ਉਹ ਹੁੰਦਾ ਜਿਹੜਾ ਵੀ ਤਰੱਕੀ ਕਰੇ।
ਉਦੋਂ ਦੇ ਕਹਿੰਦੇ ਆ ਯਾਰ।
ਹੋਰ
ਹਾਂ, ਸਭ ਆਪਾਂ ਸਫਲ ਕਿਸਾਨ ਹੀ ਆ ਯਾਰ, ਆਪਾਂ ਤਰੱਕੀ ਕੀਤੀ ਤਾਂ ਆਵੇ ਮਸ਼ੀਨ ਖੜੀ ਤੇ ਤਰੱਕੀ ਨਹੀਂ ਦੁਨੀਆ।
ਨਹੀਂ, ਲੋਕ ਇਹਦਾ ਪੁੱਠੀਆਂ ਜਿਹੀਆਂ ਵੀਡੀਓ ਬਣਾਈ ਜਾਂਦੇ ਆ, ਦੇਖੋ ਬਾਥੂ ਖੜਾ ਜੀ, ਆਹ ਦੇਖ ਲਓ ਸਫਲ।
ਹਾਂ, ਕੋਈ ਕਹਿੰਦਾ ਵੀ ਆਹ ਬਾਥੂ ਖੜਾ ਮੈਂ ਫਲਾਨਾ ਬੀਜਿਆ, ਕੋਈ ਕਹਿੰਦਾ ਮੈਂ ਮੋਥਰਾ ਬੀਜਿਆ। ਦੇਖੋ ਗੱਲ ਇਹ ਆ ਵੀ ਹਜੇ ਦੁਨੀਆ ਝੋਨਾ ਪਨੀਰੀ ਬੀਜੂਗੀ, ਕਦੋਂ ਪਨੀਰੀ ਹੋਈ, ਕਦੋਂ ਫਿਰ ਪੱਟੀ ਤੇ ਕਦੋਂ ਭਈਏ ਲਿਆਂਦੇ ਜਿਹੜੇ ਰੇਲਾਂ ਚੜੇ ਸੀ ਦੁਬਾਰੇ, ਤੇ ਕਦੋਂ ਦੁਬਾਰੇ ਲਾਇਆ ਤੇ ਫਿਰ ਪਾਣੀ ਲਾ ਕੇ ਚਲਾਇਆ। ਆਹ ਖੜਾ ਸੰਦ ਬਾਈ, ਮੈਂਬਰ ਸਾਹਿਬ ਨੇ ਮਸ਼ੀਨ ਨਾਲ ਚੱਕ ਤੇ ਝੋਖੇ ਕੱਢਤੇ ਐਤਕੀ ਝੋਨਾ ਬੀਜਣ ਵਾਲੇ।
ਕਾਇ ਰੇਟ ਕਰਿਆ
11 ਕਿੱਲੇ ਵਾਹਣ ਬੀਜੂਗਾ। ਅਸੀਂ ਹੁਣ ਬੀਜ ਪਾ ਕੇ ਹਟੇ ਆਂਗੇ 18 ਕਿੱਲੋ 9 ਕਨਾਲਾਂ ਦੇ ਵਿੱਚ। ਝਾੜ ਵੇਖ ਲਓ ਕੀ ਹੋਊਗਾ ਉਹਦਾ ਹੁਣ। ਫਿਰ ਇੱਕ ਗੱਲ ਹੋਰ ਆ, ਸਾਡੇ ਕੋਲ ਮੰਡੀਕਰਨ ਬਹੁਤ ਉਤਲੇ ਲੈਵਲ ਦਾ ਸਾਡੇ ਕੋਲੇ।
18 ਕਿੱਲੋ ਪਿਆ ਇਹ ਥੋੜਾ ਜਿਹਾ ਹੀ ਹੈਗਾ ਫਿਰ ਤਾਂ, ਫਿਰ ਦੋ ਤਿੰਨ ਥੈਲੀਆਂ ਹੋਰ ਪੈ ਜਾਣ।
ਸਾਡੇ ਪਿੰਡ 'ਚ 11 ਸ਼ੈਲਰ ਲੱਗੇ ਆ ਬਾਈ।
ਪੰਜ ਥੈਲੀਆਂ 40 ਕਿਲੋ ਦੀ ਸੀ।
ਇੱਥੇ ਆ ਬਾਹਣ 'ਚ ਝੋਨਾ ਹੋਊਗਾ ਮੈਂਬਰ ਦਾ, ਇੱਧਰਲੇ ਪਾਸੇ ਨਾਲ ਉਹ ਸਾਹਮਣੇ ਸ਼ੈਲਰ ਆ, ਦੇਖੋ ਉਹਦੀ ਨਾ ਤੁਹਾਨੂੰ ਆਹ ਟਾਹਲੀ ਦੇ ਨਾਲ ਦੀ। ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਮੰਡੀ ਨੇੜੇ ਹੀ ਸਾਡੇ। ਫਿਰ ਜੇ ਇਹਨਾਂ ਨੇ ਭਾਅ ਘੱਟ ਦਿੱਤਾ ਤੇ ਫਿਰ ਉਹ ਟਰੈਕਟਰ ਦੇ ਥੱਲੇ ਦੀ ਪਰਲੇ ਪਾਸੇ ਉਹ ਪਲੇਟਾਂ ਦੇ ਨਾਲ ਦੀ ਇੱਥੇ ਦੇ ਇੱਥੇ ਸੈਲਰ ਆ ਇੱਕ, ਇਹ ਇੱਥੇ ਦੋ ਸ਼ੈਲਰ ਆ ਇੱਥੇ।
ਬਲਜੀ ਚਾਹ ਪਾਵਾਂ?
ਚਾਹ ਪਾ ਦੇ ਹੋਰ ਪੀ ਲਾਂਗੇ।
ਚਾਹ ਹੋਰ ਹੈ ਹੀ ਨਹੀਂ, ਹੈ ਹੀ ਨਹੀਂ।
ਹੈਗੀ ਹਾਂ।
ਸੂਟਾ ਮਾਰ ਕੇ ਚਾਹ ਨੂੰ, ਚਾਹ ਦਾ ਸੂਟਾ ਲਵਾਈ ਜਾਂਦੇ
ਮੈਂ ਵੀ ਗਿਆ ਦੋ ਵਾਰ।
ਲੈ ਲਾ ਫੈਂਡਰੀ ਵੀ ਗਿਆ।
ਬੰਦਰ। ਮੈਂ ਤਾਂ ਥੋੜੀ ਪੀਤੀ ਆ,
ਚੱਲ ਕੋਈ ਨੀ, ਹੋਰ ਲਿਆਵਾਂ।
ਚੱਲ ਅਸੀਂ ਬੀਜ ਕੇ ਕਿ ਜਾਣਾ ਕਰ ਲਓ ਤੂੰ ਡਰ ਕੇ ਜਾਣਾ।
ਤੁਸੀਂ ਬੀਜੋ ਫਿਰ ਮੈਂ ਖੜਾ ਤੁਹਾਡੇ ਕੋਲ 10 ਮਿੰਟ, ਨਾਲੇ ਦਿਖਾ ਦਿਆਂਗੇ ਆਪਾਂ ਆਪਣੇ।
ਆਪਾਂ ਬੀ ਬੂ ਲੈਣ ਕੇ ਉਹ ਤੈਨੂੰ ਛੱਡੂਗਾ ਨਾ ਮੈਂ ਬਹਿ ਜਾ ਹੁਣੇ। ਚੱਲ
ਵੀ ਹੁਣ ਕਿੰਨਾ ਕੁ ਹੋਏ
ਬੀ ਤਾਂ ਬਈ ਐ ਨਹੀਂ ਪਤਾ ਕਿੰਨਾ ਪਈ ਜਾਂਦੀ ਇਹਨੂੰ ਪਤਾ। ਇਹ ਤਾਂ ਪਹਿਲਾਂ ਤਾਂ ਕਹਿੰਦਾ ਪਾਉਂਦੀ ਨਹੀਂ ਭੈਣ, ਚੋਦ ਪਿੱਛੋਂ ਕਹਿੰਦਾ ਤਾਂ ਕਰੋੜੇ ਕੱਢੀ ਨਹੀਂ। ਉਹ ਕਿੱਥੇ ਆ ਟੱਕਰੇ ਦਾ ਓਏ?
ਆ ਪਿਆ।
ਪਹਿਲਾਂ ਫਿਰ ਸ਼ੁਰੂ ਸ਼ੁਰੂ ਚ ਆਪਾਂ ਨੂੰ ਐਂ ਲੱਗਦਾ ਹੁੰਦਾ ਨਾ ਵੀ ਥੋੜਾ ਪੈਂਦਾ।
ਤੂੰ ਪਵਨ ਪਿੱਛੇ ਤੁਰ, ਮੈਨੂੰ ਦੋ ਗੇੜੇ ਲਾ ਕੇ ਸਿੱਧੇ, ਦੋ ਗੇੜੇ ਲਾ ਕੇ ਸਿੱਧੇ ਕਰ ਦੇ ਇਹਦੇ ਕਰ।
ਬਾਲਾ ਪਾਈ ਜਾਂਦਾ ਵੀ ਤਾਂ 40 ਕਿੱਲੋ ਦਾ ਪਾਤਾ, ਫਿਰ ਆ ਕਿੰਨਾ ਕਰੇਗਾ?
ਤੈਨੂੰ ਹਿਸਾਬ ਨਹੀਂ ਪਲੇਟਾਂ ਪਲੂਟਾਂ ਕੋਲ ਦੋ ਗੇੜੇ ਲਾ ਕੇ ਨਾ ਮੈਂ ਸਹੀ ਕਰਕੇ ਤੈਨੂੰ ਫੜਾ ਦਿੰਦਾ। ਦੋ ਗੇੜੇ ਤੁਰ, ਆ ਜਾ ਆ ਜਾ ਬਈ। ਵੀ ਪਾਇਆ ਫਿਰ
ਸਾਡੇ ਸਫਲ ਕਿਸਾਨ ਨੇ ਅੱਜ ਸ਼ਾਫਟੀ ਕੱਢਤੀ ਸੀ ਮਸ਼ੀਨ ਦੀ ਮਾਰ ਕੇ ਧੱਕਾ।
ਧੱਕਾ ਨਹੀਂ ਸੀ ਉਹ। ਆਹ ਟਰੈਕਟਰ ਤਾਂ ਪਰੇ ਕਰ ਦੇ ਇਹਨੂੰ ਤਾਂ ਉੱਥੇ ਫਿਰ ਖਾਲੇ 'ਚ ਕਰ ਦੇਗਾ।
ਬੱਲੇ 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 ਉੱਠ ਗਏ ਬਾਈ ਓਏ।
ਕਰਦਾ ਤਾਂ ਜੀ ਤੂੰ ਕਰਿਆ ਕੰਮ ਕਰਾਂ।
ਇਹਦਾ ਜ਼ੋਰ ਲੱਗ ਜੂ ਪੁੱਤ ਤੂੰ
ਦਲਜੀਤ ਤੋਂ ਕੰਮ ਨਾ ਕਰਾਓ, ਦਲਜੀਤ ਖੁੱਲਿਆ ਪਿਆ ਹੈਗਾ।
ਹੁਣ ਤੂੰ ਆਪ ਕਰੋ ਪੈਂਦਾ ਇੱਥੇ ਕਰਦੇ ਸਟਾਰਟ ਕਰਕੇ ਇੱਥੇ ਪਾ ਦੇ ਬਹੁਤ ਉੱਤੇ ਨਾ ਚੜੀ, ਉੱਤੇ ਨਾ ਚੜੀ, ਬੱਸ ਮੁੱਕੀ ਜਾਊਗੀ।
ਲਓ ਵੀ ਤੁਹਾਨੂੰ ਦਿਖਾਈਏ ਜਗਾੜ ਮਸ਼ੀਨ ਦਾ ਫਿਰ। ਹੁਣ ਤਾਂ ਵੀਡੀਓ 'ਚ ਆਪਾਂ ਸਾਰਾ ਕੁਝ ਦੱਸਾਂਗੇ ਅੱਜ ਵਾਲੀ 'ਚ। ਇਹਦੇ 'ਚ ਹੈ ਕੀ। ਤੇ ਇੱਕ ਮਿੰਟ ਰੁਕ ਜੀ ਮੈਂਬਰ ਸਾਹਿਬ, ਆ ਬਾਈ ਗੇਅਰ ਲੱਗਿਆ ਇੱਥੇ।
ਇਹ 20 25 ਵਾਰੀ ਤਾਂ ਦੱਸਤਾ ਭੈਣ।
ਇਹ ਇਹਦੇ 'ਚ ਕੀ ਆ ਜਗਾੜ ਇਹ ਆ ਵੀ ਇਹ ਤਿੰਨ ਤਰ੍ਹਾਂ ਦਾ ਬੀਜ ਪਾਉਂਦਾ ਇੱਥੇ, ਜਿੱਥੇ ਲੱਗਿਆ ਇੱਥੇ 15 ਕਿਲੋ, ਫਿਰ ਇੱਥੇ 11 ਕਿਲੋ ਤੇ 9 ਕਿਲੋ।
ਹਾਂ, ਗਾਣਾ ਬਈ ਚੱਲਦਾ ਸੀ ਟਰੈਕਟਰ ਤੇ, ਤਾਂ ਕਰਕੇ ਆਪਾਂ ਆਵਾਜ਼ ਬੰਦ ਕਰ ਲਈ ਸੀ ਆਪਦੀ। ਅੱਛਾ, ਗੇਅਰ ਕੰਮ ਕੀ ਕਰਦਾ? ਜਿਹੜਾ ਥੱਲੇ ਗੇਅਰ ਦਿਖਾਇਆ ਤੁਹਾਨੂੰ, ਗੇਅਰ ਕੰਮ ਇਹ ਕਰਦਾ ਵੀ ਜਿਹੜੀ ਆ ਡਿਸਕ ਲੱਗੀ ਹੈ ਨਾ ਆਹ, ਇਹਦੇ ਚੱਕਰ ਵੱਡੇ ਛੋਟੇ ਕਰਦਾ।
ਆਰੇ ਆਰੇ,
ਹਾਂ, ਚੱਕਰ ਵੱਡੇ ਛੋਟੇ ਕਰਨਾ, ਜੇ ਵੱਧ ਚੱਕਰ ਹੋਣਗੇ ਵੱਧ ਦਾਣੇ ਲੈ ਕੇ ਜਾਊ, ਤੇ ਜੇ ਘੱਟ ਦਾਣੇ ਲੈ ਕੇ ਜਾਊਗਾ ਤਾਂ ਘੱਟ ਚੱਕਰਾਂ ਦੇ।
20 ਵਾਰੀ ਤਾਂ ਦੱਸ ਦਿੱਤਾ।
ਆਹ ਗੱਲਬਾਤ ਆ ਬਾਈ ਇਹਦੀ। ਹੁਣ ਇਹ ਬੀਜਣਗੇ ਇੱਥੇ ਜੁਗਾੜ ਝੋਨਾ, ਆਪਾਂ ਚੱਲਦੇ ਹਾਂ ਉਧਰ ਨੂੰ। ਬਜਾਂਤ ਵਾਲਾ ਕੰਮ ਵੀ ਠੀਕ ਆ ਬਾਈ ਵੈਸੇ, ਜਿੱਥੋਂ ਤੱਕ ਆਪਾਂ ਸਮਝਿਆ, ਤੇ ਲਵਾਈ ਵਾਲਾ ਕੰਮ ਵੀ ਠੀਕ ਆ। ਇਹਦੇ 'ਚ ਇਹ ਆ ਵੀ ਇਹ ਬੂਝੜ ਨਹੀਂ ਮਾਰਦਾ ਝੋਨਾ, ਉਹਦੇ 'ਚ ਬੂਝੜ ਵੱਡਾ ਹੋ ਜਾਂਦਾ ਥੋੜਾ ਜਿਹਾ। ਗੱਲਬਾਤ ਇਹ ਆ, ਆਪਾਂ ਬਹਿੰਦੇ ਆ ਇੱਥੇ, ਇਹਨਾਂ ਨੂੰ ਲਾਉਣ ਦੇ ਜ਼ੋਰ। ਤਾਪਮਾਨ ਬਾਈ ਅੱਜ 43 ਡਿਗਰੀ ਪਹੁੰਚ ਗਿਆ ਤੇ ਘਰ ਚੋਂ ਨਾ ਨਿਕਲਣ ਦਾ ਹੀ ਫਾਇਦਾ। ਇਹਨੇ ਬਾਈ ਨੇ ਫੋਨ ਕਰਿਆ ਸੀ, ਕਹਿੰਦਾ ਆ ਜੀ 10 ਕੁ ਮਿੰਟ ਯਾਰ। ਤੇ ਚਲੋ ਹੁਣ ਮੈਂ ਘਰੇ ਜਾਣਾ ਤੇ ਵੇਖਦੇ ਆ ਫਿਰ ਰਾਹ ਦੇ ਵਿੱਚ ਕਰਦੇ ਆ ਕੋਈ ਗੱਲਬਾਤ। ਤੇ ਇਹਨੇ ਬੰਦੇ ਨੇ ਬਹੁਤ ਰੀਸ ਲਾਤੀ ਐਤਕੀ ਬਜਾਨ ਦੀ ਬਾਈ। ਇਹਦੇ ਆਂਢੀ ਗੁਆਂਢੀ ਤਕਰੀਬਨ 50-60 ਕਿੱਲੇ ਹੋਰ ਬੀਜਣਗੇ ਨਾਲ ਨਾਲ ਲੱਗਦੇ, ਫਰਕ ਪੈ ਜਾਂਦਾ ਹੌਲੀ ਹੌਲੀ। ਤੇ ਸਾਡੇ ਸਰਪੰਚ ਸਾਹਿਬ ਵੀ ਬੀਜਦੇ ਹੁੰਦੇ ਆ, ਉਹਨਾਂ ਨੂੰ ਵੀ ਕਈ ਸਾਲ ਹੋ ਗਏ ਬੀਜਦਿਆਂ ਨੂੰ।
ਉਹ ਵੀ ਦੱਸਦਾ ਸੀ ਬਾਈ, ਕਹਿੰਦਾ ਕਿ ਇਹ ਕੰਮ ਠੀਕ ਆ ਯਾਰ ਲੇਬਰ ਨਾਲੋਂ, ਰੇਹ ਸਪਰੇ ਤਾਂ ਸਾਰੀ ਉਹੀ ਹੋਣੀ ਆ, ਖੱਜਲ ਖੁਆਰੀ ਘੱਟ ਆ ਇਹਦੇ 'ਚ। ਹਾਂਜੀ ਬਾਈ, ਟਰੈਕਟਰ ਤੇ ਡੈਕ ਚੱਲਦਾ ਸੀ ਤੇ ਮੈਂ ਆਉਂਦਾ ਸੀ ਘਰੇ, ਤੇ ਤਾਂ ਕਰਕੇ ਮੈਂ ਥੋੜ੍ਹਾ ਚਿਰ ਆਵਾਜ਼ ਬੰਦ ਰੱਖੀ ਸੀ। ਬਾਕੀ ਗੱਲ ਇਹ ਆ ਵੀ ਪੰਜਾਬ ਸਰਕਾਰ ਨੇ ਪਿੰਡ ਉਠਾਉਣੇ ਆ ਬਾਈ, ਪਤਾ ਨਹੀਂ 32 ਆ ਕਿ 35 ਪਿੰਡ ਆ, ਲੁਧਿਆਣੇ ਏਰੀਏ ਦੇ ਪਿੰਡ ਆ, ਵਿਕਾਸ ਦੇ ਨਾਂ ਤੇ ਉਠਾ ਰਹੇ ਆ ਉਹਨਾਂ ਨੂੰ। ਸ਼ਹਿਰ ਬਣਾਉਣਾ ਕਹਿੰਦੇ ਉੱਥੇ, ਸ਼ਹਿਰੀਕਰਨ ਕਰਨਾ। ਮੋਟੀ ਮੋਟੀ ਗੱਲ ਇਹ ਆ ਵੀ ਪੰਜਾਬ ਦੇ ਵਿੱਚੋਂ ਪੰਜਾਬੀ ਨਸਲ ਨੂੰ ਇੱਥੋਂ ਖਦੇੜ ਕੇ ਹੋਰ ਨਸਲ ਦੇ ਨਾਲ ਰਿਪਲੇਸ ਕਰਨੇ ਆ ਬੰਦੇ, ਵੀ ਹੋਰਾਂ ਨੂੰ ਲਿਆ ਕੇ ਵਸਾਉਣਾ ਇਸ ਖਿੱਤੇ ਦੇ ਵਿੱਚ, ਤਾਂਹੀਓ ਸ਼ਹਿਰੀਕਰਨ ਹੋ ਰਿਹਾ। ਤੇ ਸ਼ਹਿਰੀਕਰਨ ਦੇ ਵਿੱਚ ਹੈ ਕੀ? ਛੋਟੇ ਛੋਟੇ ਫਲੈਟ, ਉੱਚੀਆਂ ਨੀਵੀਆਂ ਇਮਾਰਤਾਂ, ਜਵਾਕਾਂ ਦੇ ਖੇਡਣ ਨੂੰ ਪਾਰਕ ਆ, ਖੇਤਾਂ ਵਾਲੀ ਗੱਲ ਤਾਂ ਰਹਿਣੀ ਨਹੀਂ। ਤੇ ਦੂਜੀ ਕਹਾਣੀ ਇਹ ਆ ਵੀ ਜੇ ਸਰਕਾਰ ਦਾ ਪੱਖ ਵੇਖ ਗਏ ਤਾਂ ਮੋਟੀ ਮੋਟੀ ਗੱਲ ਉਹ ਇਹ ਗੱਲ ਕਹਿੰਦੇ ਆ ਵੀ ਤੁਹਾਨੂੰ ਬਈ ਕਰੋੜਾਂ ਦੇ ਹਿਸਾਬ ਨਾਲ ਤੁਹਾਡੀ ਜ਼ਮੀਨ ਵਿਕਣੀ ਆ। ਉਹ ਵੇਖੋ ਹੁਣ ਕਰੋੜਾਂ ਦੇ ਹਿਸਾਬ ਨਾਲ ਪੈਸੇ ਦੇਣਗੇ ਵੀ ਕਿ ਨਹੀਂ। ਜਿੱਥੋਂ ਤੱਕ ਭਾਰਤਮਾਲਾ ਸੜਕ ਦਾ ਹਿਸਾਬ ਕਿਤਾਬ ਆ, ਜਿਵੇਂ ਭਾਰਤਮਾਲਾ 'ਚ ਹੋਇਆ ਸੀ, ਦੋ ਤਿੰਨ ਪਿੰਡਾਂ ਦੀ ਜ਼ਮੀਨ ਧੱਕੇ ਨਾਲ ਅਕਵਾਇਰ ਕੀਤੀ ਹੈ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ। ਕਈਆਂ ਦੇ ਘਰ ਵਿੱਚ ਆ ਗਏ, ਕੱਲ੍ਹ Video ਆਈ ਸੀਗੀ, ਉਹਨਾਂ ਨੂੰ ਵੀ ਕੱਖ ਨਹੀਂ ਦਿੱਤਾ। ਸੋ ਇਸ ਖਿੱਤੇ ਦੇ ਵਿੱਚੋਂ ਤੁਹਾਨੂੰ ਇੱਥੋਂ ਪੱਟ ਕੇ ਪਰੇ ਸੁੱਟ ਦੇਣਾ, ਲੋਕਾਂ ਨੂੰ ਉਜਾੜਨਾ ਇੱਕ ਤਰੱਕੀ ਦੇ ਨਾਂ ਤੇ, ਉਹ ਜਾਇਜ਼ ਆ। ਤੇ ਲੋਕਾਂ ਨੂੰ ਕਿਸੇ ਪਾਸੇ ਜੇ ਆਪਾਂ ਕਹਿ ਦਈਏ ਧਰਮ ਦੇ ਰਸਤੇ ਤੇ, ਸੱਚ ਦੇ ਰਸਤੇ ਤੇ ਤੋਰਨਾ ਹੋਵੇ ਕਿਸੇ ਨੇ, ਉਹ ਇੱਥੇ ਅਪਰਾਧ ਆ। ਤਾਂ ਅਪਰਾਧ ਮੰਨਿਆ ਜਾਂਦਾ ਜੇ ਕਿਸੇ ਬੰਦੇ ਨੂੰ ਕੋਈ ਸੱਚੀ ਗੱਲ ਕਵੇ। ਬਹੁਤ ਸਾਰੇ ਪੱਤਰਕਾਰ ਚੱਕੇ ਜਾਂਦੇ ਆ, ਬਹੁਤ ਸਾਰੇ ਲੇਖਕ ਇਸ ਮੁਲਕ ਦੇ ਵਿੱਚ ਚੱਕੇ ਜਾਂਦੇ ਆ ਸੱਚ ਬੋਲਣ ਤੇ, ਤੇ ਬਹੁਤ ਬੰਦਿਆਂ ਤੇ NSA ਲੱਗ ਜਾਂਦੀ ਜੇ ਕੋਈ ਸੱਚ ਬੋਲਦਾ ਤਾਂ। ਗੱਲਬਾਤ ਇਹ ਆ ਵੀ ਜਿਨ੍ਹਾਂ ਦੇ ਕਮਿਸ਼ਨ ਆ ਮੋਟੇ, ਧਨਾਢ ਬੰਦੇ ਬਣੇ ਆ। ਆਹ ਕਈ ਦਿਨ ਹੋ ਗਏ ਇੱਧਰ, ਪਿੰਡ ਦਾ ਨਾਂ ਪਤਾ ਨਹੀਂ ਮੇਰੇ ਦਿਮਾਗ ਚੋਂ ਨਿਕਲ ਗਿਆ, ਉੱਥੇ ਪੁਲਿਸ ਨੂੰ ਲਿਆ ਕੇ ਕੋਈ ਫੈਕਟਰੀ ਲੱਗਣੀ ਹੈ ਗੱਤੇ ਦੀ, ਪੁਲਿਸ ਨੂੰ ਸਰਕਾਰ ਨੇ ਭੇਜਿਆ। ਹੁਣ ਇੱਥੋਂ ਅੰਦਾਜ਼ਾ ਲਾਓ ਪੁਲਿਸ ਹੈ ਕਿਹਦੇ ਵਾਸਤੇ? ਤੁਸੀਂ ਕੀ ਸੋਚਦੇ ਹੋ? ਕੀ ਸੋਚਦੇ ਹੋ ਤੁਸੀਂ ਵੀ ਪੁਲਿਸ ਤੁਹਾਡੇ ਵਾਸਤੇ? ਬਈ ਬਿਲਕੁਲ ਨਹੀਂ, ਕਾਰਪੋਰੇਟ ਘਰਾਣਿਆਂ ਵਾਸਤੇ ਪੁਲਿਸ ਆ। ਇਸ ਦੇਸ਼ ਦੇ ਵਿੱਚ ਸਿਰਫ 10,000 ਬੰਦਾ ਜਿਨ੍ਹਾਂ ਵਾਸਤੇ ਪੁਲਿਸ ਆ, ਉਹਨਾਂ ਵਾਸਤੇ ਕਾਨੂੰਨ ਆ, ਤੁਹਾਡੇ ਵਾਸਤੇ ਕੋਈ ਕਾਨੂੰਨ ਨਹੀਂ। ਰਾਖੀਗੜ੍ਹੀ ਪਿੰਡ ਆ ਮੇਰਾ ਖਿਆਲ ਹੈਦਰਾਬਾਦ ਦੇ, ਹਾਂ ਹੈਦਰਾਬਾਦ ਚ ਆ ਕਿ ਛੱਤੀਸਗੜ੍ਹ ਚ, ਛੱਤੀਸਗੜ੍ਹ ਚ ਆ ਸ਼ਾਇਦ ਰਾਖੀਗੜ੍ਹੀ। ਉੱਥੇ ਯੂਰੇਨੀਅਮ ਦੀ ਵੇਸਟੇਜ ਸਿੱਟੀ ਜਾਂਦੀ, ਜਿਹੜਾ ਯੂਰੇਨੀਅਮ ਬੰਬ ਦੇ ਵਿੱਚ ਪੈਂਦਾ ਨਾ, ਪਰਮਾਣੂ ਦੇ ਵਿੱਚ, ਜਾਂ ਐਟੋਮਿਕ ਜਿਹੜੇ ਪਲਾਂਟ ਚੱਲਦੇ ਆ ਜਿਨ੍ਹਾਂ ਨਾਲ ਬਿਜਲੀ ਪੈਦਾ ਕੀਤੀ ਜਾਂਦੀ ਹੈ, ਐਟਮ ਵਾਲੇ ਪਰਮਾਣੂ ਵਾਲੇ ਪਲਾਂਟ। ਸੋ ਬਾਈ ਉਹਨਾਂ ਪਲਾਂਟਾਂ ਦੀ ਜਿਹੜੀ ਵੇਸਟੇਜ ਆ ਉਹ ਸਿੱਟੀ ਜਾਂਦੀ ਆ ਲਿਜਾ ਕੇ ਰਾਖੀਗੜ੍ਹੀ ਦੇ ਵਿੱਚ। ਰਾਖੀਗੜ੍ਹੀ ਪਿੰਡ ਹੋਰ ਆ ਯਾਰ ਸ਼ਾਇਦ ਉਹ, ਮੈਂ ਇੱਕ ਮਿੰਟ ਧਿਆਨ 'ਚ ਨਹੀਂ ਪਿੰਡ ਮੇਰੇ ਹੈ ਕੁਛ ਇਹੋ ਜਿਹਾ, ਛੱਤੀਸਗੜ੍ਹ ਦੇ ਵਿੱਚ ਪਿੰਡ ਆ ਉਹ। ਉੱਥੇ ਆਦੀਵਾਸੀ ਲੋਕ ਰਹਿੰਦੇ ਆ, ਤੁਸੀਂ ਸਰਚ ਮਾਰਿਓ ਜਿੱਥੇ ਵੇਸਟ ਸਿੱਟਦੇ ਆ ਯੂਰੇਨੀਅਮ ਦੀ, ਤੇ ਉਹ ਲੋਕਾਂ ਦੇ ਕਿਸੇ ਦੇ ਤਾਂ ਹੱਥ ਤੇ ਉਂਗਲਾਂ ਹੈ ਨਹੀਂ, ਕਿਸੇ ਦਾ ਮਾਸ ਮੂੰਹ ਦਾ ਜਿਵੇਂ ਮੈਂ ਮੂਕਾ ਵਲੇਟਿਆ ਢਲਿਆ ਹੋਇਆ ਇੱਕ ਪਾਸੇ ਨੂੰ। ਕੋਈ ਉਹ ਗੱਲਾਂ ਦਬਾ ਦਿੱਤੀਆਂ ਜਾਂਦੀਆਂ ਇਹੋ ਜਿਹੀਆਂ, ਇਹ ਚੀਜ਼ਾਂ ਬਾਹਰ ਨਹੀਂ ਆਉਂਦੀਆਂ। ਹੈਦਰਾਬਾਦ ਦਾ ਜੰਗਲ ਆ ਜਿਹਦਾ ਨਾਂ ਹੈਗਾ ਗਾ ਹੈਦਰਾਬਾਦ ਵਾਲਾ ਮਸਲਾ ਤਾਂ ਪਰ ਉਹ ਸੁਲਝ ਗਿਆ, ਉਹ ਬੰਦ ਕਰਤਾ ਉਹਨਾਂ ਨੇ ਜੰਗਲ, ਕਿਉਂਕਿ ਉਹਦਾ ਵਿਰੋਧ ਬਹੁਤ ਸੀ, ਸਰਕਾਰ BJP ਦੀ ਨਹੀਂ ਸੀ। ਇੱਕ ਜੰਗਲ ਹੈਗਾ ਛੱਤੀਸਗੜ੍ਹ ਦੇ ਵਿੱਚ ਹੀ, ਹਸਦੇਵ ਨਾਂ ਦਾ ਜੰਗਲ ਬਾਈ, ਉਹ 1,70,000 ਸਕੁਏਅਰ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ, 1,70,000 ਹੈਕਟੇਅਰ ਦੇ ਵਿੱਚ ਫੈਲਿਆ ਹੋਇਆ ਜੰਗਲ ਆ। ਕਹਿੰਦੇ ਆ ਵੀ ਉੱਥੇ ਜਿਹੜੇ ਦਰਖਤ ਮਿਲਦੇ ਆ, ਜਿਹੜੀ ਉੱਥੇ ਪੌਣ ਪਾਣੀ ਮਿਲਦਾ, ਬੂਟੀਆਂ ਮਿਲਦੀਆਂ, ਉਹ ਵਰਲਡ ਸੈਂਚੁਰੀ ਆ ਉਹਦੇ ਵਿੱਚ। ਉਹ ਉੱਥੋਂ ਬਾਹਰ ਉਹ ਦਰਖਤ ਨਹੀਂ ਮਿਲਦੇ, ਜਿਹੜੀਆਂ ਜਾਨਵਰਾਂ ਦੀਆਂ ਨਸਲਾਂ ਮਿਲਦੀਆਂ ਉੱਥੋਂ ਬਾਹਰ ਨਹੀਂ ਮਿਲਦੀਆਂ। ਉਹਨੂੰ ਬਾਈ ਉੱਥੋਂ ਉਜਾੜਿਆ ਜਾ ਰਿਹਾ, ਜੰਗਲ ਸਾਰਾ ਪੱਟਿਆ ਜਾ ਰਿਹਾ, ਉਹ ਕੋਈ ਖਬਰ ਨਹੀਂ ਬਾਹਰ, ਕੁਛ ਨਹੀਂ। ਅੱਛਾ, ਨਾ ਕਿਹੜੇ ਨਾਂ 'ਤੇ ਪੱਟਿਆ ਜਾ ਰਿਹਾ? ਵੀ ਉਹ ਥੱਲੇ ਕੋਲਾ, ਤਰੱਕੀ ਦੇ ਨਾਂ 'ਤੇ। ਅਤੇ ਅਸੀਂ ਉਸ ਚੀਜ਼ ਨੂੰ ਡਿਫੈਂਡ ਕਰਦੇ ਹਾਂ, ਲਓ ਜੀ ਤਰੱਕੀ ਹੋ ਰਹੀ ਹੈ, ਕੋਲਾ ਨਿਕਲ ਰਿਹਾ, ਬਾਹਰੋਂ ਖਰੀਦਣਾ ਨਹੀਂ ਪੈਣਾ। ਬਾਈ ਅਮਰੀਕਾ ਵਰਗੇ ਦੇਸ਼ ਮੂਰਖ ਨਹੀਂ ਹੈਗੇ। ਅਮਰੀਕਾ ਕੋਲੇ 200 ਸਾਲ ਦਾ ਜੁਗਾੜ ਪਿਆ, ਇੰਨੇ ਸੰਸਾਧਨ ਪਏ ਆ, ਊਰਜਾ ਦੇ ਸਰੋਤ ਵੀ 200 ਸਾਲ ਤੱਕ ਉਹ ਅਨਲਿਮਟਿਡ ਵਰਤ ਸਕਦੇ ਆ ਉਹਨੂੰ, ਪਰ ਫੇਰ ਵੀ ਉਹ ਅਰਬ ਦੇ ਵਿੱਚੋਂ ਕੱਢਦੇ ਆ। ਮੇਰੇ ਕਹਿਣ ਦਾ ਮਤਲਬ ਕਿ ਅਫਰੀਕਾ ਮਹਾਂਦੀਪ ਦੇ ਵਿੱਚੋਂ ਉਹਨਾਂ ਨੇ ਮਾਈਨ ਲਾਈਆਂ ਹੋਈਆਂ, ਉੱਥੋਂ ਕੱਢ ਕੇ ਲਿਆਉਂਦੇ ਜੁਗਾੜ ਸਾਰਾ। ਪੈਟਰੋਲ ਹੋ ਗਿਆ, ਤੇਲ ਹੋ ਗਿਆ ਕੱਚਾ ਕਰੂਡ ਆਇਲ, ਉਹਦੇ ਬਾਅਦ 'ਚ ਕੋਲਾ ਹੋ ਗਿਆ, ਲੋਹਾ ਹੋ ਗਿਆ, ਸੋਨਾ ਹੋ ਗਿਆ, ਮਾਈਕਾ ਹੋ ਗਿਆ। ਜਿਹੜੀਆਂ ਤੁਹਾਡੀਆਂ ਸਕੂਟਰੀਆਂ ਦੇ ਵਿੱਚ ਬੈਟਰੀਆਂ ਦੇ ਵਿੱਚ ਜਿਹੜੀ ਪੈਂਦੀ ਆ ਬੈਟਰੀ ਬਣਦੀ ਜਿਹਦੇ ਨਾਲ, ਜਿਹਨੂੰ ਆਪਾਂ ਲੀਥੀਅਮ ਕਹਿ ਦਿੰਦੇ ਹਾਂ, ਉਹ ਵੀ ਅਫਰੀਕਾ ਮਹਾਂਦੀਪ 'ਚੋਂ ਨਿਕਲ ਰਿਹਾ। ਇੱਥੋਂ ਦੇ ਕਰਕੇ ਹੀਰੇ ਨਿਕਲਦੇ ਆ। ਪਿੱਛੇ ਜਿਹੇ ਇੱਕ ਖਬਰ ਆਈ ਸੀ, ਅਫਰੀਕਾ ਮਹਾਂਦੀਪ ਦੇ ਵਿੱਚ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਹੀਰਾ ਨਿਕਲਿਆ, ਜਿਹੜਾ ਕੋਹੇਨੂਰ ਨੂੰ ਵੀ ਮਾਤ ਪਾ ਗਿਆ। ਕੈਨੇਡਾ ਦੀ ਕੰਪਨੀ ਨੇ ਕੱਢਿਆ ਸੀ ਉਹ, ਡਲੇ ਜਿੱਡਾ ਸੀ ਐਡਾ ਹੀਰਾ। ਇਹ ਉਹ ਕੰਪਨੀਆਂ ਜਾਂ ਉਹ ਦੇਸ਼ ਕਮਲੇ ਨਹੀਂ ਜਿਹੜੇ ਆਪਦੇ ਸਾਧਨ ਜਿਹੜੇ ਸਟੋਰ ਕਰਕੇ ਰੱਖੇ ਆ ਅਤੇ ਦੂਜੇ ਮੁਲਕਾਂ ਤੋਂ ਲਿਆ ਕੇ ਉਹਨੂੰ ਵੇਚ ਰਹੇ ਆ ਅਤੇ ਪੈਸੇ ਵੱਟ ਰਹੇ ਆ ਅਤੇ ਆਪਦੀ ਮਸ਼ੀਨਰੀ ਚਲਾਉਂਦੇ ਆ। ਬਹੁਤ ਅਗਲੀ ਸੋਚ ਆ ਉਹਨਾਂ ਦੀ। ਜਦੋਂ ਦੁਨੀਆ 'ਚ ਸਾਰਾ ਕੁਛ ਮੁੱਕ ਗਿਆ ਨਾ ਤੇਲ ਕੋਲਾ, ਉਦੋਂ ਆਪਦਾ ਜੁਗਾੜ ਕੱਢਣਗੇ ਉਹ। ਦੁਨੀਆ ਕੰਧਾਂ ਨਾਲ ਲੱਗ ਲੱਗ ਕੇ ਮੰਗੂਗੀ ਉਹਨਾਂ ਨੂੰ ਕਿੱਲੋ ਦੇ ਭਾਅ ਨਾਲ ਵੀ ਸਾਨੂੰ ਕਿੱਲੋ ਕੁ ਲੋਹਾ ਦੇ ਦਿਓ, ਕਿੱਲੋ ਕੁ ਸਾਨੂੰ ਪੈਟਰੋਲ ਦੇ ਦਿਓ, ਲੀਟਰ ਕੁ। ਇਹ ਚੀਜ਼ਾਂ ਹੋਣਗੀਆਂ ਆਪਣੇ ਨਾਲ। ਸਾਡੀ ਸਰਕਾਰ ਐਡੀ ਕਲਾਨਾ ਆਪਦੇ ਲੋਕਾਂ ਨੂੰ ਉਠਾਈ ਜਾਂਦੀ ਹੈ। ਹਾਂ, ਗੱਲਬਾਤ ਹੋਣੀ ਹੈ ਬਾਈ ਪੰਜਾਬ ਨਾਲ। 35 ਪਿੰਡ ਬਾਈ ਥੋੜ੍ਹੇ ਨਹੀਂ ਹੁੰਦੇ, 35 ਪਿੰਡ ਬਹੁਤ ਹੁੰਦੇ ਆ। ਇੱਕ ਮਿੰਟ ਰੁਕਿਓ ਜਰਾ। ਹੋਰ ਜੀ ਠੀਕ ਹੋ? ਅੱਛਾ, 35 ਪਿੰਡ ਨਾ ਬਈ ਥੋੜ੍ਹੇ ਨਹੀਂ ਹੁੰਦੇ, 35 34 ਪਿੰਡ ਬਹੁਤ ਹੁੰਦੇ ਆ। ਬਹੁਤ ਜਨਸੰਖਿਆ ਹੁੰਦੀ, ਬਹੁਤ ਆਬਾਦੀ ਹੁੰਦੀ। ਅਤੇ ਠਾਏ ਕਿਹੜੇ ਲੋਕ ਜਾ ਰਹੇ ਆ? ਜਿਹੜੇ ਲੋਕ ਮੂਲ ਨਿਵਾਸੀ ਆ। ਆਪਣੇ ਬੰਦੇ ਕੈਨੇਡਾ ਅਮਰੀਕਾ ਗਏ ਆ, ਤੁਹਾਡੇ ਵੀ ਰਿਸ਼ਤੇਦਾਰ ਗਏ ਹੋਣਗੇ, ਉਹਨਾਂ ਨੂੰ ਕਦੇ ਫੋਨ ਲਾ ਕੇ ਪੁੱਛਿਓ, ਰੈੱਡ ਇੰਡੀਅਨ ਲੋਕ ਉੱਥੇ ਜਿਹੜੇ ਰਹਿੰਦੇ ਆ, ਖਾਸ ਕਰਕੇ ਅਮਰੀਕਾ ਦੇ ਵਿੱਚ, ਕੈਨੇਡਾ 'ਚ ਵੀ ਹੈਗੇ ਆ। ਉੱਥੇ ਜਦੋਂ ਬ੍ਰਿਟਿਸ਼ ਲੋਕ ਗਏ, ਜਦੋਂ ਉਹਨਾਂ ਨੇ ਉੱਥੋਂ ਲੋਕ ਠਾਏ, ਉਹ ਦਵਲ ਤੇ ਉੱਥੋਂ ਭਜਾ ਤੇ ਡਾਂਗਾ ਮਾਰ ਕੇ ਭੱਜ ਉੱਥੋਂ। ਉਹ ਲੋਕ ਬਹੁਤ ਥੋੜ੍ਹੀ ਗਿਣਤੀ 'ਚ ਰਹਿ ਗਏ ਉੱਥੇ। ਸਾਡੇ ਨਾਲ ਉਹ ਹੋਣੀ ਆ ਪੰਜਾਬੀਆਂ ਨਾਲ, ਸੋ ਕੋਲਡ ਪੰਜਾਬੀ ਕਹਿ ਦਿੰਦੇ ਆਪਾਂ ਨੂੰ।
ਆਪਣੇ ਨਾਲ ਉਹ ਹਾਲਾਤ ਹੋਣੇ ਆ, ਛੋਟੇ ਜਿਹੇ ਖਿੱਤੇ 'ਚ ਰਹਿ ਜਾਂਗੇ। ਕੀ ਕਹਿਣਾ, ਕੋਈ 20-50 ਕਿੱਲਿਆਂ 'ਚ ਰਹਿ ਜਾਈਏ, ਕਰੋੜ ਰੁਪਏ ਦਾ ਕਿੱਲਾ। ਇੱਥੋਂ ਹਿਸਾਬ ਲਾਇਓ ਵੀ ਮੰਨ ਲਓ ਵੀ ਮੇਰੇ ਕੋਲ 1 ਕਿੱਲਾ ਜ਼ਮੀਨ ਆ, ਕਰੋੜ ਦੀ ਵੇਚੀ ਮੈਂ ਕਿਸੇ ਹੋਰ ਪਿੰਡ 'ਚ ਗਿਆ, ਉੱਥੇ ਜਾ ਕੇ ਮੈਂ 4 ਕਿੱਲੇ ਜ਼ਮੀਨ ਲੈਤੀ, ਇੱਕ ਕਿੱਲਾ 25 ਲੱਖ ਨੂੰ, 4 ਕਿੱਲੇ ਜ਼ਮੀਨ ਲੈਤੀ। ਜਿਹਤੋਂ ਲੈਤੀ ਜ਼ਮੀਨ ਬਾਈ, ਉਹ ਕਿੱਥੇ ਜਾਊਗਾ? ਉਹ ਸੋਚੂਗਾ ਮੈਨੂੰ 25 ਲੱਖ ਦਾ ਭਾਅ ਮਿਲ ਗਿਆ, ਮੈਂ ਕਿਸੇ ਹੋਰ ਪਿੰਡ ਜਾਊਂਗਾ। ਉਹਨੂੰ ਹੋਰ ਪਿੰਡ 'ਚ ਜਾ ਕੇ ਮੰਨ ਲਓ 10 ਲੱਖ ਨੂੰ ਜ਼ਮੀਨ ਮਿਲ ਗਈ, ਇੱਕ ਅੰਦਾਜ਼ਾ ਵੈਸੇ 10 ਲੱਖ ਨੂੰ ਜ਼ਮੀਨ ਕਿਤੇ ਵੀ ਨਹੀਂ, ਰੂੜੀ ਵਾਲਾ ਥਾਂ ਨਹੀਂ ਦਿੰਦਾ ਕੋਈ 10 ਲੱਖ ਦਾ। ਮੰਨ ਲਓ 10 ਲੱਖ ਨੂੰ ਜ਼ਮੀਨ ਲੈਣ ਜਾ ਵੜਿਆ, ਉਸ ਬੰਦੇ ਨੇ 10 ਲੱਖ ਨੂੰ 10 ਕਿੱਲੇ ਜ਼ਮੀਨ ਲੈ ਲਈ। ਘੱਟੋ ਘੱਟ ਜਿਹੜੀ ਮੈਕਸੀਮਮ ਆਪਣੇ ਕੋਲ ਜ਼ਮੀਨ ਜਿਹੜੀ ਹੈਗੀ ਹੈ ਵੱਧ ਤੋਂ ਵੱਧ ਲੋਕਾਂ ਕੋਲੇ, ਧਨਾਢ ਬੰਦਿਆਂ ਨੂੰ ਛੱਡ ਕੇ ਪੰਜਾਬ 'ਚ 5 ਕਿੱਲੇ, 6 ਕਿੱਲੇ, 2 ਕਿੱਲੇ, 2.5 ਕਿੱਲੇ। ਇੱਕ ਬੰਦੇ ਨੇ ਜਾਂ 1 ਕਰੋੜ ਵਾਲੇ ਨੇ ਜਾ ਕੇ ਦੋ ਬੰਦਿਆਂ ਨੂੰ ਠੋਕੂ ਲਾਇਆ, ਦੋ ਬੰਦਿਆਂ ਨੇ ਜਾ ਕੇ ਦਸਾਂ ਨੂੰ ਠੋਕੂ ਲਾਇਆ। ਠੀਕ ਹੈ ਜੀ। ਅਤੇ ਜਿਹੜੇ ਬੰਦੇ 10-10 ਲੱਖ ਨੂੰ ਕਿੱਲਾ ਜ਼ਮੀਨ ਵੇਚ ਗਏ, ਉਹਨਾਂ ਤੋਂ ਅਗਾਂਹ ਪੰਜਾਬ 'ਚ ਕਿਤੇ ਨਹੀਂ ਬਣਦੀ, ਨਾ ਸੇਮ ਵਾਲੀ ਬਣੇ, ਨਾ ਰੇਤੇ ਟਿੱਬੇ ਵਾਲੀ ਬਣੇ। ਉਹ ਬੰਦੇ ਜਾਣਗੇ ਕਿੱਥੇ? 2 ਕੁ ਸਾਲ ਸ਼ੁਗਲਾ ਚੱਲੂਗਾ, ਤੀਜੇ ਸਾਲ ਪੈਸੇ ਖਤਮ, ਡੈੱਡ। ਕੀ ਕਰਨਗੇ ਉਹ? ਸੋ ਗੱਲ ਇਹ ਆ, ਇਕੱਲਾ ਪੈਸਾ ਨਾ ਦੇਖੋ, ਕੋਠੀਆਂ ਕਾਰਾਂ ਨਾ ਦੇਖੋ, ਆਉਣ ਵਾਲਾ ਸਮਾਂ ਦੇਖ ਲਓ ਬਈ ਆਪਦਾ। ਤੁਹਾਡੇ ਛਿੱਤਰ ਪੈਣੇ ਆ ਸਾਰਿਆਂ ਦੇ, ਜਿੰਨੇ ਬੰਦੇ ਵੀ ਜ਼ਮੀਨਾਂ ਵੇਚਣਗੇ 35 ਪਿੰਡਾਂ 'ਚੋਂ। ਅਤੇ ਵਿਰੋਧ ਤੁਸੀਂ ਕਰ ਨਹੀਂ ਸਕਦੇ, ਜਾਂ ਸਰਕਾਰ ਨਾਲ ਕੌਣ ਲੜ ਸਕਦਾ? ਦਿੱਲੀ ਬੈਠੇ ਸੀ, ਕਹਿੰਦੇ ਸੀ ਆਪਾਂ ਸਾਡੀ ਫਸਲ ਅਤੇ ਨਸਲ ਖਤਰੇ 'ਚ ਆ, ਅਤੇ ਹੁਣ ਤਾਂ ਤੁਹਾਡਾ ਸਾਰਾ ਸੂਬਾ ਹੀ ਖਤਰੇ 'ਚ ਆ। ਲੁਧਿਆਣੇ ਦੇ ਨਾਲ ਵੇਚਣੀ ਜ਼ਮੀਨ ਲੋਕਾਂ ਨੇ। ਸੋ ਸੰਘਰਸ਼ ਕਹਿੰਦੇ ਵਿੱਢਣਾ ਉਹਦੇ ਨਾਂ 'ਤੇ। ਮੈਂ ਤਾਂ ਕਹਿੰਦਾ ਨਹੀਂ ਵੀ ਧਰਨਾ ਲਾਓ, ਧਰਨੇ ਨਾਲ ਕੋਈ ਹੱਲ ਨਹੀਂ ਹੋਣਾ, ਨਾ ਸਰਕਾਰ ਸੁਣੇ। ਬਸ ਆਪਦੇ ਆਪਦੇ ਪਿੰਡਾਂ ਦੀ ਜਨਤਾ ਇਕੱਠੀ ਕਰੋ, ਡੰਡੇ 'ਤੇ ਡੇਰਾ ਰੱਖੋ। ਡਾਂਗ ਵਾਲੇ ਬੰਦੇ ਦਾ ਜ਼ਮਾਨਾ ਵੀਰੇ। ਬਾਕੀ ਕਮੈਂਟ ਕਰਕੇ ਦੱਸ ਸਕਦੇ ਹੋ ਜੇ ਮੇਰੀ ਗੱਲ ਝੂਠ ਆ ਤਾਂ।